ਪਵਿੱਤਰ ਬੁੱਢਾ ਦਰਿਆ ਲੁਧਿਆਣਾ Sant Seechewal ਜੀ ਦੀ ਅਗਵਾਈ ਦੇ ਵਿੱਚ ਗੁਰਸੰਗਤ ਦੇ ਸਹਿਯੋਗ ਨਾਲ ਕਾਰ ਸੇਵਾ ਲਗਾਤਾਰ ਜਾਰੀ ਹੈ। ਮਸ਼ੀਨਾਂ ਦੀ ਮਦਦ ਦੇ ਨਾਲ ਇਸ ਵਿੱਚੋਂ ਜੋ ਗੰਦਗੀ ਹੈ, ਗੋਹਾ ਹੈ, ਗਾਰ ਹੈ, ਜੋ ਦਹਾਕਿਆਂ ਦੀ ਜੰਮੀ ਹੋਈ ਹੈ, ਉਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਹੁਣ ਤੱਕ ਲਗਭਗ ਸ਼ਹਿਰ ਦੇ 100 MLD ਗੰਦਾ ਪਾਣੀ, ਸੁਲਤਾਨਪੁਰ ਵਰਗੇ 25 ਸ਼ਹਿਰਾਂ ਦਾ ਗੰਦਾ ਪਾਣੀ ਜੋ ਅਨਟਰੀਟਡ ਡਿੱਗ ਰਿਹਾ ਸੀ, ਉਸ ਨੂੰ ਟਰੀਟਮੈਂਟ ਪਲਾਂਟ ਤੱਕ ਪਹੁੰਚਾ ਕੇ ਉਹ ਪਾਣੀ ਟਰੀਟ ਹੋ ਰਿਹਾ ਹੈ। ਅੱਠ ਪਿੰਡਾਂ ਦਾ ਗੰਦੇ ਪਾਣੀ ਦਾ ਪ੍ਰਬੰਧ ਹੋਇਆ ਹੈ, ਉਹ ਸੀਚੇਵਾਲ ਮਾਡਲ ਲੱਗਾ ਹੈ, ਟਰੀਟ ਹੋ ਰਿਹਾ ਹੈ ਪਾਣੀ। ਇਸੇ ਤਰ੍ਹਾਂ ਚਾਰ ਕਲੋਨੀਆਂ ਦੇ ਪਾਣੀ ਦਾ, ਗੰਦੇ ਪਾਣੀ ਦਾ ਪ੍ਰਬੰਧ ਹੋਇਆ ਹੈ ਤੇ ਡੈਰੀਆਂ ਦੀ ਜੋ ਵੇਸਟੇਜ, 80 ਦੇ ਕਰੀਬ ਡੈਰੀਆਂ ਦਾ ਜੋ ਗੋਹਾ ਮਲ ਮੂਤਰ ਇਸ ਵਿੱਚ ਪੈਣੋਂ ਬੰਦ ਹੋਇਆ ਹੈ। ਇਸ ਦੇ ਬੜੇ ਹਾਂ ਪੱਖੀ ਰੁਝਾਨ ਸਾਹਮਣੇ ਆਏ ਨੇ। ਜਿੰਨੇ ਏਰੀਏ ਵਿੱਚ ਸਫਾਈ ਹੋ ਚੁੱਕੀ ਹੈ, ਉੱਥੇ ਹੁਣ ਬੜਾ ਸਾਫ਼ ਪਾਣੀ ਵਗ ਰਿਹਾ ਹੈ। ਜੇ ਅਸੀਂ ਪਾਣੀ ਨੂੰ ਦੇਖਦੇ ਹਾਂ, ਉਹ ਬਿਲਕੁਲ ਸਾਫ਼ ਹੈ। TDS ਉਹਦਾ 125-30 ਦੇ ਕਰੀਬ ਹੈ। ਉਸ ਏਰੀਏ ਦੇ ਵਿੱਚ ਚੋਰੀ ਛਿਪੇ ਕਈ ਵਾਰ ਡੈਰੀਆਂ ਵੱਲੋਂ ਗੰਦਾ ਪਾਣੀ ਜੋ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉੱਤੇ ਵੀ ਲਗਾਤਾਰ ਨਿਗਰਾਨੀ ਕੀਤੀ ਜਾ ਰਹੀ ਹੈ। ਜੋ ਕੋਈ ਡੈਰੀ ਇੰਡਸਟਰੀਆਂ ਦਾ, ਡੈਰੀਆਂ ਦਾ, ਡਾਈਂਗਾਂ ਦਾ ਜੋ ਰਹਿੰਦਾ ਗੰਦਾ ਪਾਣੀ ਹੈ, ਉਹ ਜਿਸ ਵੀ ਤਰੀਕੇ ਨਾਲ ਪੈ ਰਿਹਾ ਹੋਵੇ, ਉਹਦੇ ਪ੍ਰਬੰਧ ਕੀਤੇ ਜਾਣ। ਇਸ ਲਈ ਲਗਾਤਾਰ ਯਤਨ ਜਾਰੀ ਨੇ। ਉਮੀਦ ਹੈ ਜਲਦ ਬੁੱਢਾ ਦਰਿਆ ਸਾਫ਼ ਵਗੇਗਾ। ਆਪ ਸਮੂਹ ਗੁਰਸੰਗਤ ਦੇ ਸਹਿਯੋਗ ਦੀ ਲੋੜ ਹੈ।